ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ ਹੈ। ਜਿਹੜੀਆਂ ਉਹਨਾਂ ਦੀਆਂ ਰਸਮਾਂ ਨੇ, ਉਹ ਵੀ ਅਲੱਗ-ਅਲੱਗ ਹੋਈਆਂ ਨੇ। ਪਹਿਲਾਂ ਇੱਕ ਸ਼ੇਰਵਾਨੀ ਵਾਲਾ ਭਰਾ ਸੀ ਜਿਹੜਾ, ਉਸਨੇ ਕੁੜੀ ਨੂੰ ਸਟੇਜ ਤੇ ਲੈ ਕੇ ਆਇਆ ਸਾਰਿਆਂ ਦੇ ਸਾਹਮਣੇ। ਫਿਰ ਦੂਜਾ ਜਿਹੜਾ ਪੈਂਟ ਕੋਟ ਪਾਇਆ ਹੋਇਆ ਸੀ, ਉਹ ਲੈ ਕੇ ਆਇਆ। ਇਸ ਤਰੀਕੇ ਨਾਲ ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ। ਇਹ ਇੱਥੋਂ ਦੀ ਪੁਰਾਣੀ ਪਰੰਪਰਾ ਕਹਿ ਦਈਏ ਆਪਾਂ, ਜਿਹੜੀ ਚੱਲਦੀ ਆ ਰਹੀ ਆ। ਹਾਲਾਂਕਿ ਹੁਣ ਜਿਹੜੇ ਲੋਕ ਇੱਕ ਹੀ ਵਿਆਹ ਕਰਾਉਂਦੇ ਸੀ, ਪਰ ਇਹਨਾਂ ਨੇ ਦੁਬਾਰਾ ਫੇਰ ਉਹੀ ਪਰੰਪਰਾ ਜਿਹੜੀ ਸ਼ੁਰੂ ਕਰਤੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਸਹੀ ਹੈ ਜਾਂ ਗਲਤ ਹੈ, ਹੈਨਾ? ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ ਹੈ। ਜਿਹੜੀਆਂ ਉਹਨਾਂ ਦੀਆਂ ਰਸਮਾਂ ਨੇ, ਉਹ ਵੀ ਅਲੱਗ-ਅਲੱਗ ਹੋਈਆਂ ਨੇ। ਪਹਿਲਾਂ ਇੱਕ ਸ਼ੇਰਵਾਨੀ ਵਾਲਾ ਭਰਾ ਸੀ ਜਿਹੜਾ, ਉਸਨੇ ਕੁੜੀ ਨੂੰ ਸਟੇਜ ਤੇ ਲੈ ਕੇ ਆਇਆ ਸਾਰਿਆਂ ਦੇ ਸਾਹਮਣੇ। ਫਿਰ ਦੂਜਾ ਜਿਹੜਾ ਪੈਂਟ ਕੋਟ ਪਾਇਆ ਹੋਇਆ ਸੀ, ਉਹ ਲੈ ਕੇ ਆਇਆ। ਇਸ ਤਰੀਕੇ ਨਾਲ ਦੋ ਭਰਾਵਾਂ ਨੇ ਇੱਕ ਕੁੜੀ ਦੇ ਨਾਲ ਵਿਆਹ ਕਰਾਇਆ। ਇਹ ਇੱਥੋਂ ਦੀ ਪੁਰਾਣੀ ਪਰੰਪਰਾ ਕਹਿ ਦਈਏ ਆਪਾਂ, ਜਿਹੜੀ ਚੱਲਦੀ ਆ ਰਹੀ ਆ। ਹਾਲਾਂਕਿ ਹੁਣ ਜਿਹੜੇ ਲੋਕ ਇੱਕ ਹੀ ਵਿਆਹ ਕਰਾਉਂਦੇ ਸੀ, ਪਰ ਇਹਨਾਂ ਨੇ ਦੁਬਾਰਾ ਫੇਰ ਉਹੀ ਪਰੰਪਰਾ ਜਿਹੜੀ ਸ਼ੁਰੂ ਕਰਤੀ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਵੀ ਸਹੀ ਹੈ ਜਾਂ ਗਲਤ ਹੈ, ਹੈਨਾ?